ਬਾਣੀ ਪ੍ਰਗਟ ਰੂਪ ਦੇ ਵਿੱਚ ਹੈ। ਇਸ ਲਈ ਜਿਹੜੇ ਪੁਰਾਣੇ ਜ਼ਿਆਦੇ ਅਭਿਆਸੀ ਸਨ ਉਹ ਬਾਣੀ ਦਾ ਬਹੁਤਾ ਅਭਿਆਸ ਕਰਦੇ ਸੀ। ਹੁਣ ਬਾਣੀ ਦੇ ਅੱਗੋਂ ਸ਼ਬਦ ਦੇ ਚਾਰ ਸਰੂਪ ਨੇ। ਥੋੜ੍ਹੇ ਜਿਹੇ ਮੈਂ ਆਪ ਜੀ ਦੇ ਜਿੰਨੀ ਕੁ ਮੈਨੂੰ ਸਮਝ ਆਈ, ਮੈਂ ਤੁੱਛ ਬੁੱਧੀ ਮੁਤਾਬਕ ਦੋ ਚਾਰ ਮਿੰਟ ਵਿੱਚ ਕਹਿ ਕੇ ਅੱਗੇ ਸ਼ਬਦ ਵੱਲ ਤੁਰਾਂਗਾ। ਚਾਰ ਰੂਪ ਨੇ ਸ਼ਬਦ ਦੇ, ਇੱਕ ਰੂਪ ਨਹੀਂ ਹੈ। ਪਹਿਲਾ ਸ਼ਬਦ, ਪਹਿਲਾ ਰੂਪ ਹੈ ਵਰਣਾਤਮਕ ਸਰੂਪ, ਜੋ ਸਰੂਪ ਸਾਹਮਣੇ ਲਿਖਿਆ ਹੋਇਆ ਹੈ, ਇਹ ਵਰਣਾ ਵਰਨ ਨੇ, ਜਿਵੇਂ ਵਰਨ ਨੇ, ਅਕਸ਼ਰ ਨੇ, ਇਹ ਤੇ ਬਾਣੀ ਸਾਰੀ ਜਿਹੜੀ ਹੈ ਬਾਵਨ ਅੱਖਰੀ ਹੈ। ਇਹ ਵਰਣਾਤਮਕ ਰੂਪ ਪਹਿਲਾ ਹੈ। ਕਿਤੇ ਵਾਹਿਗੁਰੂ ਲਿਖਿਆ ਹੋਵੇ ਤਾਂ ਉਹ ਵਰਣਾਤਮਕ ਨਾਮ ਹੈ, ਉਹ ਪਹਿਲਾ ਨਾਮ ਦਾ ਸਰੂਪ ਹੈ। ਦੂਜਾ ਸਰੂਪ ਹੈ ਅਰਥਾਤ ਅਰਥ ਆਤਮਕ। ਇਹ ਬਾਣੀ ਕਹਿ ਕੀ ਰਹੀ ਹੈ, ਬਾਣੀ ਦੇ ਅਰਥ, ਇਹ ਦੂਜੇ ਨੰਬਰ ਤੇ। ਪਹਿਲਾ ਵਰਣਾਤਮਕ ਦਾ ਅਭਿਆਸ, ਅਰਥ ਨਹੀਂ ਵੀ ਆਉਂਦੇ ਫਿਰ ਵੀ ਪੜ੍ਹੋ ਹੌਲੀ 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 ਹੌਲੀ। ਮਨ ਦੇ ਵਿੱਚ, ਸਰੀਰ ਦੇ ਵਿੱਚ ਪ੍ਰਮਾਤਮਾ ਨੇ ਇਸ ਤਰ੍ਹਾਂ ਦਾ ਸਿਸਟਮ ਫਿੱਟ ਕੀਤਾ ਹੋਇਆ ਹੈ। ਸਾਡੇ ਅੰਦਰ ਇੱਕ ਅਚੇਤਨ ਮਨ ਹੈ, ਉਹਨੂੰ ਤੁਸੀਂ ਜੋ ਮੈਸੇਜ ਵਾਰ-ਵਾਰ ਜ਼ਿਆਦਾ ਭੇਜਦੇ ਹੋ, ਉਹ ਉਹਦੇ ਅਰਥ ਕਰਕੇ ਤੁਹਾਨੂੰ ਵਾਪਸ ਦੇਣ ਲੱਗ ਪੈਂਦਾ, ਜੇ ਸਹੀ ਤਰੀਕੇ ਨਾਲ ਕੀਤਾ ਜਾਏ। ਇਹ ਨਹੀਂ ਕਿ ਮੈਂ ਕਹਿ ਰਿਹਾ ਵੀ ਬਾਹਰੋਂ ਨਹੀਂ ਅਰਥ ਆਉਂਦੇ, ਬਾਹਰੋਂ ਵੀ ਅਰਥ ਉਹਨਾਂ ਨੇ ਲਿਖੇ, ਉਹਨਾਂ ਅਚੇਤਨ ਵਿੱਚੋਂ ਪੜ੍ਹ ਕੇ ਲਿਖੇ ਨੇ। ਜੋ Gurbani ਦੇ ਅਰਥ ਅਚੇਤਨ ਵਿੱਚੋਂ ਯਾਨੀ ਕਿ ਆਤਮਾ ਵਿੱਚੋਂ ਆਉਣਗੇ, ਉਹ ਹੀ ਅਰਥ ਹੋਣਗੇ ਬਾਣੀ ਦੇ। ਬਾਣੀ ਨੂੰ ਬੌਧਿਕ ਤਲ ਤੇ ਲਿਖਿਆ ਜਾਏਗਾ ਤਾਂ ਉਹ ਅਰਥ ਕਸਵੱਟੀ ਦੇ ਪੂਰੇ ਨਹੀਂ ਉੱਠਣਗੇ, ਕਿਉਂਕਿ ਬਾਣੀ ਆਈ ਧੁਰ ਧੁਰ ਤੋਂ ਹੈ, ਅਚੇਤਨ ਵਿੱਚੋਂ ਆਈ ਹੈ। ਉਹ ਅਚੇਤਨ ਜਿਹੜਾ ਬਹੁਤ ਵੱਡਾ ਪ੍ਰਕਾਸ਼ਮਾਨ ਹੈ ਸਾਰੇ ਬ੍ਰਹਮੰਡ ਦੇ ਵਿੱਚ, ਉਹਦੇ ਵਿੱਚੋਂ ਬਾਣੀ ਪੈਦਾ ਹੋਈ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਜਦੋਂ ਅਸੀਂ ਵਾਰ-ਵਾਰ ਪੜ੍ਹਦੇ ਹਾਂ, ਪਰ ਜੇ ਉਹਦੇ ਵਿੱਚ ਧਿਆਨ ਹੋਵੇਗਾ ਤੇ ਇਹ ਗੱਲ ਖਿਆਲ ਰੱਖਣੀ, ਨਹੀਂ ਤੇ ਗੁਰੂ ਸਾਹਿਬ ਨੇ ਕਹਿ ਦਿੱਤਾ ਵੀ ਕਿਆ ਪੜ੍ਹੀਐ ਕਿਆ ਗੁਣੀਐ ਕਿਆ ਵੇਦ ਪੁਰਾਨਾ ਸੁਣੀਐ, ਪੜ੍ਹੇ ਸੁਣੇ ਕਿਆ ਹੋਈ ਜੋ ਸਹਿਜ ਨਾ ਮਿਲਿਓ ਸੋਈ। ਕਹਿੰਦੇ ਬੜਾ ਪੜ੍ਹਨਾ ਤੂੰ, ਬੜੀ ਵੱਡੀ ਲਾਇਬ੍ਰੇਰੀ ਹੈ। ਹੁਣ ਇੱਥੇ ਪੜ੍ਹਨ ਨੂੰ ਮਾੜਾ ਥੋੜ੍ਹੀ ਕਿਹਾ। ਗੁਰੂ ਸਾਹਿਬ ਦੇ ਕੋਲ ਤੇ ਆਪ ਜਿਹੜਾ ਖਜ਼ਾਨਾ ਨਿਹੰਗ ਸਿੰਘ ਕਹਿੰਦੇ ਜਿਹਨੂੰ, ਉਹ ਪੋਥੀਆਂ ਵਾਲਾ ਮਹਾਰਾਜ ਕੋਲ ਬਸਤਾ ਸੀ। ਜਦੋਂ ਬਗਦਾਦ ਗਏ ਨੇ ਉਦੋਂ ਵੀ ਮਹਾਰਾਜ ਕੋਲ ਪੋਥੀਆਂ ਸਨ। ਪੜ੍ਹਾਈ ਦੀ ਬੜੀ ਗੱਲ ਕੀਤੀ ਗੁਰੂ ਸਾਹਿਬ ਨੇ। ਆਪਣੀ ਭਾਸ਼ਾ ਆਪਣੀ ਕੌਮ ਨੂੰ ਦਿੱਤੀ ਹੈ ਗੁਰਮੁਖੀ। ਕੌਮ ਬਣਾਉਣੀ ਕੋਈ ਸੌਖੀ ਗੱਲ ਥੋੜ੍ਹੀ ਹੈ। ਅੱਜ ਬੜੇ ਬੜੇ ਬੈਠੇ ਨੇ, ਸੋਚ ਰਹੇ ਨੇ ਅਸੀਂ ਆਪਣਾ ਝੰਡਾ ਖੜਾ ਕਰ ਦਈਏ ਕੌਮ ਦਾ।
ਅਸੀਂ ਕੌਮ ਖੜੀ ਕਰ ਦਈਏ, ਕੌਮ ਲਈ ਬੜੀਆਂ ਚੀਜ਼ਾਂ ਚਾਹੀਦੀਆਂ ਹੁੰਦੀਆਂ ਨੇ, ਉਹਦੇ ਵਿੱਚ ਸਭ ਤੋਂ ਪਹਿਲੀ ਭਾਸ਼ਾ ਉਹਦੀ ਆਪਣੀ ਹੋਣੀ ਚਾਹੀਦੀ ਹੈ। ਗੁਰਮੁਖੀ ਇੱਕ ਭਾਸ਼ਾ ਹੈ। ਮੈਨੂੰ ਥੋੜ੍ਹੇ ਦਿਨ ਹੋਏ ਪਟਿਆਲਾ ਯੂਨੀਵਰਸਿਟੀ ਦੇ ਇੱਕ ਸੱਜਣ ਮਿਲੇ ਸਨ, ਉਹ ਕਹਿੰਦੇ ਵੀ Gurbani ਇਕੱਲੀ ਲਿਪੀ ਨਹੀਂ ਹੈ, Gurbani ਭਾਸ਼ਾ ਵੀ ਹੈ। ਅਸੀਂ ਵੀ ਹੁਣ ਤੱਕ ਕਹਿੰਦੇ ਰਹੇ ਹਾਂ ਵੀ ਇਕੱਲੀ ਲਿਪੀ ਹੈ, ਵੀ ਅੱਖਰ ਨੇ, ਵੀ ਅਰਬੀ ਨੂੰ ਇਹਦੇ ਵਿੱਚ ਲਿਖ ਦਿੱਤਾ ਗਿਆ, ਫਾਰਸੀ ਨੂੰ ਇਹਦੇ ਵਿੱਚ ਲਿਖ ਦਿੱਤਾ ਗਿਆ, ਗੁਰੂ ਗ੍ਰੰਥ ਸਾਹਿਬ ਵਿੱਚ ਕਿੰਨੀਆਂ ਬੋਲੀਆਂ ਨੇ। ਉਹਨਾਂ ਨੇ ਮੈਨੂੰ ਥੋੜ੍ਹੇ ਜਿਹੇ ਸ਼ਬਦ ਵੀ ਦੱਸੇ, ਥੋੜ੍ਹਾ ਟਾਈਮ ਮਿਲਿਆ ਮੈਨੂੰ। ਉਹ ਕਹਿੰਦੇ ਵੀ ਆਹ ਜਿਹੜੇ ਸ਼ਬਦ ਨੇ ਚੀਨਣਾ, ਇਹ ਕਿੱਥੋਂ ਆਇਆ ਹੈ? ਇਹ ਗੁਰਮੁਖੀ ਭਾਸ਼ਾ ਦਾ ਸ਼ਬਦ ਹੈ। ਤਨ ਮਨ ਥੀਵੈ, ਇਹ ਥੀਵੈ ਸ਼ਬਦ ਕਿੱਥੋਂ ਆਇਆ? ਇਹ ਇਹ ਗੁਰਮੁਖੀ ਭਾਸ਼ਾ ਦਾ ਸ਼ਬਦ ਹੈ। ਪੁਰਾਣੇ ਬਜ਼ੁਰਗ ਆਪਣੇ ਛੋਟੇ ਬੱਚਿਆਂ ਨੂੰ ਇੰਜ ਕਹਿ ਕਹਿੰਦੇ ਹੁੰਦੇ ਸੀ ਵੀ ਬੱਚਾ ਬੁੱਢਾ ਥੀਵੇਂ ਤੇ ਬੁੱਢਾ ਹੋ ਕੇ, ਯਾਨੀ ਕਿ ਤੇਰੀ ਸਰੀਰ ਉਮਰ ਤੇਰੀ ਜ਼ਿਆਦਾ ਹੋਵੇ। ਇਹ ਗੱਲ ਗੁਰਮੁਖੀ ਭਾਸ਼ਾ ਵੀ ਹੈ, ਪਰ ਭਾਸ਼ਾ ਦੇ ਸ਼ੁਰੂਆਤ ਦੇ ਵਿੱਚ ਭਾਸ਼ਾ ਇੱਕ ਸਿਰਫ ਦਰਵਾਜ਼ਾ, ਉਸ ਤੋਂ ਅੱਗੇ ਜਾਣਾ। ਇਹ ਵਰਣਾਤਮਕ ਸ਼ਬਦ ਪਹਿਲਾ ਸਰੂਪ ਹੈ ਚੌਦਾਂ ਸੌ ਤੀਹ ਅੰਗਾਂ ਦੇ ਵਿੱਚ। ਸਿੱਖ ਉਹਦਾ ਸਤਿਕਾਰ ਕਰਦਾ, ਉਹਦਾ ਪ੍ਰਕਾਸ਼ ਕਰਦਾ, ਉਹਦੇ ਤੇ ਚੌਰ ਸਾਹਿਬ ਕਰਦਾ, ਉਸ ਸਰੂਪ ਨੂੰ ਮੱਥਾ ਟੇਕਦਾ ਔਰ ਆਪਣੇ ਗੁਰੂ ਨੂੰ ਪੂਰਾ ਇੱਕ ਇੱਕ ਸ਼ਖਸੀਅਤ ਵਾਂਗ, ਇੱਕ ਯਾਨੀ ਕਿ ਜਿਵੇਂ ਕੋਈ ਵੱਡਾ, ਸਭ ਤੋਂ ਵੱਡਾ ਸਾਹਮਣੇ ਕੋਈ ਸਰੀਰ, ਇੰਜ ਕਹਿ ਲਓ ਵੀ ਸਰੀਰ ਵਾਂਗ ਕੋਈ ਮਨੁੱਖ ਹੋਵੇ, ਉਹਦੇ ਵਾਂਗ ਬੈਠਾ। ਬਾਕੀ ਆਪਾਂ ਡਰਦੇ ਨਹੀਂ ਗੁਰੂ ਸਾਹਿਬ ਤੋਂ, ਬੰਦੇ ਤੋਂ ਡਰਾਂਗੇ। ਹੁਣੇ ਕੋਈ ਇੱਥੇ ਐਵੇਂ ਦਾ ਮਨੁੱਖ ਆ ਜਾਏ ਜਿਹਦਾ ਬੜਾ ਜਾਓ ਜਲਾਲ ਹੈ, ਤੁਸੀਂ ਵੇਖੋਗੇ ਮਨ ਦੀ ਹਾਲਤ ਬਦਲਦੀ ਹੈ ਕਿ ਨਹੀਂ? ਮਨ ਦੀ ਹਾਲਤ ਉਸ ਵੇਲੇ ਬਦਲ ਜਾਏਗੀ, ਪਰ ਜਿਸ ਗੁਰੂ ਕੋਲ ਪਹਿਲਾਂ ਵਾ ਉਹਦੇ ਨਾਲ ਨਹੀਂ ਬਦਲਦੀ। ਫਿਰ ਵੱਡਾ ਕੌਣ ਹੋਇਆ? ਵੱਡਾ ਤੇ ਜਿਹਦੇ ਤੋਂ ਅਸੀਂ ਇੰਪ੍ਰੈਸ ਹੋ ਗਏ, ਜਿਹਦੇ ਤੋਂ ਪ੍ਰਭਾਵਿਤ ਹੋ ਗਏ ਹਾਂ, ਵੱਡਾ ਤੇ ਉਹ ਹੋਇਆ ਨਾ। ਇਸ ਕਰਕੇ ਪਹਿਲਾ ਸਰੂਪ ਜਿਹੜਾ ਉਹ ਵਰਣਾਤਮਕ ਸਿੱਖੀ ਦੇ ਵਿੱਚ ਸਤਿਕਾਰਯੋਗ ਹੈ, ਸ਼ਬਦ ਦਾ ਲਿਖਿਆ ਹੋਇਆ ਸਰੂਪ, ਸ਼ਬਦ ਦਾ ਪਹਿਲਾ ਸਰੂਪ। ਦੂਜਾ ਅਰਥਾਤਮਕ, ਅਰਥ ਕਥਾ ਵਿੱਚੋਂ ਸੁਣਨੇ, ਗੁਰਮੁਖਾਂ ਤੋਂ ਅਰਥ ਸੁਣਨੇ, ਜਿਨ੍ਹਾਂ ਨੇ ਸ਼ਬਦ ਪਹਿਲਾਂ ਕਮਾਇਆ ਉਹਨਾਂ ਤੋਂ ਅਰਥ ਸੁਣਨ ਦੀ ਕੋਸ਼ਿਸ਼ ਕਰਨੀ। ਗੁਰਮੁਖ ਆਖੀ ਗੁਰਮੁਖ ਜਾਤੀ ਗਿਆਨ ਧਿਆਨ ਵਿੱਚ ਆਈ, ਗੁਰੂ ਅੰਗਦ ਦੇਵ ਜੀ। ਇਹ ਬਾਣੀ ਗੁਰਮੁਖ ਅਵਸਥਾ ਵਿੱਚ ਆਖੀ ਗਈ ਹੈ।
ਇੱਥੇ ਕੁਝ ਮੈਂ ਐਵੇਂ ਦੀਆਂ ਗੱਲਾਂ ਕਹਿ ਦਿੰਦਾ ਹੁੰਨਾ ਜਿਹੜੀਆਂ ਥੋੜ੍ਹੇ ਜਿਹੇ ਤਿੱਖੀਆਂ ਲੱਗਦੀਆਂ ਨੇ। ਗੁਰਮੁਖ ਤੇ ਅਧਿਆਪਕ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ, ਇੱਥੇ ਅਸੀਂ ਭੁੱਲ ਗਏ। ਅਧਿਆਪਕ ਹੋਰ ਚੀਜ਼ ਹੈ, ਆਪਣੀ ਥਾਂ ਤੇ ਠੀਕ ਹੈ ਉਹ, ਗੁਰਮੁਖ ਹੋਰ ਚੀਜ਼ ਹੈ। ਸੰਸਾਰ ਦੀ ਵਿੱਦਿਆ ਹੋਰ ਚੀਜ਼ ਹੈ, ਧਰਮ ਦੀ ਵਿੱਦਿਆ ਹੋਰ ਚੀਜ਼ ਹੈ। ਅਸੀਂ ਇਹਨਾਂ ਨੂੰ ਰਲਗੱਡ ਕਰ ਦਿੱਤਾ, ਅਸੀਂ ਇਹਨਾਂ ਨੂੰ ਇਕੱਠੇ ਕਰ ਦਿੱਤਾ ਵੀ ਇਹ ਵੀ ਇੱਕ ਬੌਧਿਕ ਗਿਆਨ ਹੈ। ਇੱਦਾਂ ਤੁਸੀਂ ਵੀਹ ਪੱਚੀ ਵਿਸ਼ੇ ਦਿਮਾਗ ਦੇ ਵਿੱਚ ਰਿਕਾਰਡ ਕਰਕੇ ਲੋਕਾਂ ਨੂੰ ਸੁਣਾਈ ਜਾਓ, ਬਸ ਇਹ ਗਿਆਨ ਹੋ ਗਿਆ। ਐਵੇਂ ਦੀ ਕੋਈ ਗੱਲ ਨਹੀਂ ਸੀ। ਸਗੋਂ ਦਸ ਗੁਰੂ ਸਾਹਿਬਾਨ ਦੇ ਸਮੇਂ ਦੇ ਉੱਤੇ ਉਹੀ ਬੰਦੇ ਪ੍ਰਚਾਰ ਵਿੱਚ ਗਏ ਜਿਹੜੇ ਪਹਿਲਾਂ ਗੁਰੂ ਦੀ ਸੇਵਾ ਵਿੱਚ ਆਏ ਸਨ। ਤੁਸੀਂ ਇਤਿਹਾਸ ਪੜ੍ਹ ਕੇ ਵੇਖ ਲਓ, ਪਹਿਲਾਂ ਬੰਦੇ ਪੜ੍ਹਨ ਨਹੀਂ ਗਏ ਕਦੀ। ਪਹਿਲਾਂ ਉਹਨਾਂ ਨੇ ਸੇਵਾ ਕੀਤੀ ਹੈ, ਸਿੱਖੀ ਕਮਾਈ ਹੈ, ਸ਼ਬਦ ਕਮਾਇਆ, ਅੰਮ੍ਰਿਤ ਵੇਲਾ ਕਮਾਇਆ, ਉਹਦੇ ਚੋਂ ਜਿਹੜਾ ਉਹਨਾਂ ਨੂੰ ਗਿਆਨ ਪ੍ਰਗਟ ਹੋਇਆ ਉਹ ਬੋਲਣ ਵਾਲੇ ਬੰਦੇ ਬਣੇ ਨੇ। ਅੱਜ ਇਹਦੇ ਉਲਟ ਹੋ ਗਿਆ ਬਿਲਕੁਲ, ਅੱਜ ਇਹਦੇ ਬਿਲਕੁਲ ਉਲਟ ਹੋ ਗਿਆ। ਨਹੀਂ ਕੋਈ ਸੇਵਾ, ਨਹੀਂ ਕੋਈ ਸਿਮਰਨ, ਨਹੀਂ ਅੰਮ੍ਰਿਤ ਵੇਲਾ, ਨਹੀਂ ਨਿਤਨੇਮ। ਇੱਕ ਕਿਤਾਬ ਦੇ ਵਿੱਚੋਂ ਪੱਚੀ ਕੁ ਵਿਸ਼ੇ ਯਾਦ ਕੀਤੇ ਨੇ, ਲੋਕਾਂ ਵਿੱਚ ਬਹਿ ਜਾ ਬਹਿ ਜਾ ਹੋ ਗਈ।